ਸਤਿ ਸ੍ਰੀ ਅਕਾਲ ਮੇਰੇ ਦੋਸਤੋ। Babbu Mann ਨੇ ਹਾਲੀਵੁੱਡ ਦੀ ਜਿਹੜੀ 300 ਫਿਲਮ ਆ ਮੂਵੀ, ਉਹਦੇ ਬਾਰੇ ਕੀਤੀ ਗੱਲਬਾਤ। ਤੇ ਉਦੋਂ ਬਾਅਦ ਦੇਖੋ ਇੱਕ ਵੀਡੀਓ ਹੋਰ, ਸਿੰਘਾਂ ਨਾਲ ਰਲ ਕੇ ਲਾਏ ਜੈਕਾਰੇ, ਦੇਖੋ ਜੀ ਵੀਡੀਓ।
ਜਿਹੜੀ 300 ਬਣੀ ਹੈ ਤੁਹਾਡੀ ਹਾਲੀਵੁੱਡ ਦੀ ਫਿਲਮ, ਕੀ ਉਹ ਸਾਡੇ ਪੰਜਾਬ ਦੇ ਯੋਧਿਆਂ ਤੋਂ ਵੱਡਾ ਥਾਟ ਹੈ? ਇੱਥੇ ਤਾਂ ਇੱਕ ਇੱਕ ਲੜਿਆ, ਉਹ ਤਾਂ ਫੇਰ 300 ਇਕੱਠੇ ਲੜ ਲਏ। ਇਹ ਤਾਂ ਜਦੋਂ ਬਾਬਾ ਜੱਸਾ ਸਿੰਘ ਹੋਰਾਂ ਨੇ ਸ਼ੁਰੂ ਕਰਤੀ ਦੌਰ ਚ, ਉਹ ਤਾਂ ਬਹੁਤ ਥੋੜੇ ਸੱਜਣ ਸੀ, ਬਹੁਤ ਥੋੜੇ ਦਲੇਰ ਨਿੱਤਰੇ ਸੀ ਆਪਦੇ ਕਬੀਲੇ ਨੂੰ ਬਚਾਉਣ ਲਈ। ਤੇ ਉਹ ਬਹੁਤ ਦਲੇਰੀ ਦਾ ਕੰਮ ਸੀ, ਐਡੀ ਬੜੀ ਫੌਜ ਨੂੰ ਜੰਗਲ 'ਚ ਘੇਰ ਲੈਣਾ ਤੇ ਸੱਟਾਂ ਮਾਰ ਕੇ ਆ ਜਾਣਾ।
ਵਾਲਿਓ ਸਤਿਗੁਰੂ, ਰੱਖਿਓ ਬਿਰਧ ਬਾਣੇ ਦੀ ਲਾਜ।
ਸਰਬੱਤ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਫਤਿਹ। ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।